ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ, ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਅਸੀਂ ਪਿੰਡ ਰਾਜਾਂ 'ਚ ਖੜੇ ਹਾਂ, ਜਿੱਥੇ ਕਿ ਇੱਕ ਛੋਟਾ ਜਿਹਾ ਛਿੰਝ ਮੇਲਾ ਤੁਹਾਨੂੰ ਅਸੀਂ ਦਿਖਾਉਣ ਲੱਗੇ ਹਾਂ, ਜਿਹੜਾ ਕਿ ਇਹ ਕਰਾਇਆ ਜਾ ਰਿਹਾ। ਤੇਰ੍ਹਵਾਂ ਛਿੰਝ ਮੇਲਾ ਦੱਸਿਆ ਜਾ ਰਿਹਾ, ਪਰ ਬੜਾ ਛੋਟਾ ਟੂਰਨਾਮੈਂਟ ਆ, ਪਰ ਦੇਖਣ ਵਾਲਾ ਟੂਰਨਾਮੈਂਟ ਆ। ਜਿਵੇਂ ਅ, ਕੁਸ਼ਤੀਆਂ ਹੁੰਦੀਆਂ ਹਰਿਆਣਾ ਦੇ ਵਿੱਚ ਝੰਡੀ ਫੜ ਕੇ, ਉਸੇ ਤਰ੍ਹਾਂ ਦਾ ਜਿਹੜਾ ਟੂਰਨਾਮੈਂਟ ਆ ਇਹ ਕਰਾਇਆ ਜਾ ਰਿਹਾ। ਉਥੋਂ ਟੂਰਨਾਮੈਂਟ ਦੇ ਕੋਈ ਝਲਕਾਂ ਦਿਖਾਉਣ ਨਾਲੇ ਗੱਲਬਾਤ ਕਰਦੇ ਆ ਪ੍ਰਬੰਧਕਾਂ ਨਾਲ ਵੀ ਕਿੱਥੋਂ ਇਹ ਬੰਦੇ ਹੈਗੇ ਆ ਤੇ ਕਿਵੇਂ ਜਿਹੜਾ ਟੂਰਨਾਮੈਂਟ ਹੁੰਦਾ ਤੇ ਕਿੱਥੇ ਕਿੱਥੇ ਪਹਿਲਾਂ ਇਹ ਹੁੰਦਾ ਆ ਟੂਰਨਾਮੈਂਟ। ਆਓ ਕਰਦੇ ਹਾਂ ਗੱਲਬਾਤ। ਬਾਈ ਜੀ, ਕੀ ਨਾਂ ਤੁਹਾਡਾ?
ਮੇਰਾ ਨਾਂ ਜੀ ਦੂਜੀ ਹੈ।
ਤੇ ਕ- ਕਿੰਨਾ ਟਾਈਮ ਹੋ ਗਿਆ ਜਿਹੜਾ ਇਹ ਟੂਰਨਾਮੈਂਟ ਹੁੰਦਿਆਂ ਨੂੰ?
ਇਹ ਟੂਰਨਾਮੈਂਟ ਹੁੰਦੇ ਨੂੰ ਜੀ ਘੱਟੋਂ ਘੱਟ ਵੀ ਹੋ ਗਏ ਹੋਇਆ, ਮੇਰੇ ਖਿਆਲ ਬਾਰਾਂ ਤੇਰਾਂ ਸਾਲ ਹੋ ਗਏ ਇਹਨਾਂ ਨੂੰ।
ਜੀ।
ਹਾਂਜੀ।
ਕਿੱਥੇ ਕਿੱਥੇ ਟੂਰਨਾਮੈਂਟ ਕਰਾਉਣੇ ਆ ਪਹਿਲਾਂ? ਹਰੇਕ ਸਾਲ ਰਾਜਾਂ ਨਹੀਂ ਹੁੰਦਾ ਇਹ?
ਹਾਂਜੀ, ਹਰੇਕ ਸਾਲ ਹੀ ਇੱਥੇ ਰਾਜਾਂ ਨੇ ਹੁੰਦਾ। ਇੱਕ ਤਾਂ ਮੇਲਾ ਹੁੰਦਾ ਸਾਡਾ ਵਿਸਾਖ 'ਚ।
ਅੱਛਾ ਜੀ।
ਵਿਸਾਖ 'ਚ ਹੁੰਦਾ ਛੇ ਤਰੀਕ ਨੂੰ, ਜਾਣੀ ਸੰਜਾ ਸੁੰਜਾ ਤੇ ਸਤਸੰਗ ਹੁੰਦੀ ਹੈ ਸਾਡੇ ਇੱਥੇ।
ਅੱਛਾ ਜੀ।
ਤੇ ਇੱਕ ਮੇਲਾ ਹੁੰਦਾ ਸਾਡਾ ਆ ਕੱਤੇ ਦੇ ਵਿੱਚ।
ਕਿਵੇਂ ਖਿਡਾਰੀ ਭਾਗ ਲੈਂਦੇ ਇਹਦੇ ਵਿੱਚ?
ਇਹਦੇ ਵਿੱਚ ਦੇਖੋ ਜੀ, ਜਿਵੇਂ ਜਿਵੇਂ ਹੁਣ ਅਸੀਂ ਅੱਗੇ ਜਿਹੋ ਜੀ ਸਾਡੇ ਕੋਲੇ ਗੁੰਜਾਇਸ਼ ਹੁੰਦੀ ਸੀ, ਅਸੀਂ ਉਹੋ ਜਿਹਾ ਕਰਾ ਦਿੰਦੇ ਸੀ ਛਿੰਝ ਮੇਲਾ ਜੀ। ਠੀਕ ਹੈ, ਐਤਕੀ ਸਾਡੇ ਕੋਲੇ ਮਾੜੀ ਮੋਟੀ ਸੀਗੀ ਤੇ ਅਸੀਂ ਮਾੜਾ ਮੋਟਾ ਮੇਲਾ ਹੋਰ ਕਰਾਤਾ ਛਿੰਝ ਮੇਲਾ।
ਜੀ।
ਤੇ ਅਸੀਂ ਐਂ ਚਾਹੁੰਦੇ ਹਾਂ ਵੀ ਸਾਡਾ ਮੇਲਾ ਨਾ ਵੀ ਅੱਗੇ ਵੀ ਤਰੱਕੀ ਕਰੇ, ਵੀ ਸਾਡਾ ਮੇਲਾ ਚੰਗੇ ਤੋਂ ਚੰਗਾ ਲੱਗੇ, ਵੀ ਸਾਡਾ ਵੀ ਨਾਂ ਹੋਵੇ, ਪਿੰਡ ਦਾ ਵੀ ਨਾਂ ਰੋਸ਼ਨ ਹੋਵੇ ਤੇ ਭੈਣ ਭਰਾਵਾਂ ਦੇ ਜਿਹੜੇ ਨਾਲ ਜੁੜੇ ਐ ਉਹਨਾਂ ਦਾ ਵੀ ਨਾਂ ਹੋਵੇ। ਸਾਡੇ ਜਿਹੜੇ ਕਮੇਟੀ ਮੈਂਬਰ ਹੈਗੇ ਐ, ਸੇਵੇਦਾਰ ਹੈਗੇ ਐ, ਵੀ ਇਹਨਾਂ ਦਾ ਵੀ ਨਾਂ ਹੋਵੇ। ਵੀ ਜਿਵੇਂ ਹੁਣ ਮੈਂ ਪ੍ਰਧਾਨ ਹੈਗਾ ਇੱਥੋਂ ਦਾ, ਆਪਣਾ ਰੋਟੀ ਪਾਣੀ ਦਾ ਪ੍ਰੋਗਰਾਮ ਵਧੀਆ ਚੱਲਦਾ, ਸੋਹਣਾ ਚੱਲਦਾ ਬਿਲਕੁਲ। ਪਿੰਡ ਵੀ ਬਹੁਤ ਚੰਗਾ ਹੈਗਾ ਸਾਡੇ ਲੇਖੇ। ਐਵੇਂ ਕਹਿ ਦਈਏ ਆਪਾਂ ਵੀ ਹਰ ਸਾਲ ਹੀ ਅਸੀਂ ਇੱਥੇ ਮੇਲੇ ਲਾਉਂਦੇ ਹਾਂ। ਦੋ ਮੇਲੇ ਸਾਡੇ ਛੇ ਮਹੀਨਿਆਂ ਬਾਅਦ ਇੱਕ ਮੇਲਾ ਲੱਗਦਾ, ਇੱਕ ਵਿਸਾਖ 'ਚ ਤੇ ਇੱਕ ਕੱਤੇ 'ਚ।
ਜੀ, ਓਕੇ।
ਹਾਂਜੀ।
ਹੋਰ ਕੁਝ ਕਹਿਣਾ ਚਾਹੁੰਦੇ ਆ ਜਿਹੜੇ ਲੋਕ ਇਹ ਚੀਜ਼ਾਂ ਭੁੱਲਦੇ ਜਾਂਦੇ ਆ, ਤੁਸੀਂ ਉਹ ਚੀਜ਼ਾਂ ਕਰਵਾ ਰਹੇ ਹੋ, ਝੰਡੀ ਵਾਲੀ ਕੁਸ਼ਤੀ ਆ, ਬਹੁਤ ਟਾਈਮ ਬਾਅਦ ਵੇਖਣ ਨੂੰ ਮਿਲੀ ਆ।
ਨਹੀਂ ਜੀ, ਇਹ ਤਾਂ ਨਾ ਸਾਨੂੰ ਬੜਾ ਚਾਅ ਵੀ ਅਸੀਂ ਆਨੇ ਵੀ ਜਿਹੜਾ ਪੁਰਾਣਾ ਵਿਰਸਾ ਨਾ, ਇਹ ਬੰਦੇ ਨੂੰ ਛੱਡਣਾ ਨਹੀਂ ਚਾਹੀਦਾ। ਪੁਰਾਣਾ ਵਿਰਸਾ ਜੇ ਹੁਣ ਆਪਾਂ ਆਪ ਤੋਰਾਂਗੇ ਸਿਆਣੇ ਬੰਦੇ ਤੇ ਫੇਰ ਹੀ ਤੁਰਨਾ ਹੈਗਾ। ਜੇ ਹੁਣ ਬੱਚਿਆਂ ਨੂੰ ਜਿਹੜੇ ਰਾਹ ਪਾਵਾਂਗੇ, ਉਸੇ ਰਾਹ ਬੱਚਿਆਂ ਨੇ ਪੈਣਾ।
ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ, ਛਿੰਝ ਮੇਲਾ ਹੋ ਰਿਹਾ?
ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਪਿੰਡ ਆਉਣ ਦਾ ਤੇ ਸਾਡੇ ਸਾਰੇ ਭਲਵਾਨਾਂ ਨੂੰ ਹੌਸਲਾ ਦੇਣ ਦਾ ਬਹੁਤ ਬਹੁਤ ਧੰਨਵਾਦ। ਤੇ ਬਾਕੀ ਸਾਡੇ ਪਿੰਡ ਦਾ ਬਹੁਤ ਉਪਰਾਲਾ ਵੱਡਾ ਰਾਜੇਆਣੇ ਦਾ, ਸਾਰੇ ਬੰਦੇ ਇਹਨਾਂ ਸਹਿਯੋਗ ਦਿੰਦੇ ਆ। ਅੱਗੇ ਤੋਂ ਅਸੀਂ ਹੋਰ ਵੀ ਵੱਧ ਚੜ੍ਹ ਕੇ ਇਹਨਾਂ ਦਾ ਪ੍ਰੋਗਰਾਮ ਵਧੀਆ ਅਖਾੜਾ ਲਵਾਇਆ ਕਰਾਂਗੇ। ਇੱਕ ਤਾਂ ਮੌਕੇ ਤੇ ਹੋਇਆ ਸਾਰਾ ਕੁਛ, ਅਗਲੀ ਵਾਰ ਇੱਦਾਂ ਹੀ ਵਧੀਆ ਕਰਾਵਾਂਗੇ ਜੀ। ਸਾਡੇ ਨਗਰ ਦਾ ਸਾਥ ਆ ਸਾਡਾ ਜੀ, ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਆ ਜਿਹੜਾ ਛਿੰਝ ਮੇਲਾ ਇਹ ਕਰਾਇਆ ਜਾ ਰਿਹਾ, ਤੇਰ੍ਹਵਾਂ ਜਿਹੜਾ ਛਿੰਝ ਮੇਲਾ ਕਰਾਇਆ ਜਾ ਰਿਹਾ ਤੇ ਵੱਖ-ਵੱਖ ਅ, ਜਿਹੜੇ ਲੋਕ ਪਹੁੰਚੇ ਨੇ, ਖਿਡਾਰੀ ਪਹੁੰਚੇ ਨੇ, ਤੇ ਉਹ ਕਹਿੰਦੇ ਪਹਿਲਾਂ ਇਹ ਛੋਟੇ ਲੈਵਲ ਦਾ ਮੈਚ ਸੀਗਾ ਕਿ ਨਾ ਥੋੜਾ ਇਹਨਾਂ ਨੇ ਵੱਧ ਕੀਤਾ। ਅਗਲੇ ਸਮੇਂ ਦੇ ਵਿੱਚ ਜਿਹੜਾ ਹੋਰ ਰਿਸਪੌਂਸ ਆ ਜਿਹੜਾ ਉਹ ਇਹਨਾਂ ਨੂੰ ਮਿਲੇ, ਆਸ ਕਰਦੇ ਆ ਕਿ ਜਿਹੜਾ ਛਿੰਝ ਮੇਲਾ ਤਰੱਕੀਆਂ ਕਰੇ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven india tv, ਪਿੰਡ ਰਾਜੇਆਣਾ।